ਜਿਹੜਾ ਚੌੜਾ ਸਾਹਿਬ ਆ, ਉਹਦਾ ਕੋਈ ਕੋਈ ਉਹਨੇ ਜੋ ਉਹਨੇ ਗੁਨਾਹ ਕੀਤਾ ਹੈ, ਉਹਨੇ ਜਾਣ ਸ਼ਰੇਆਮ ਕੀਤਾ ਹੈ। ਪੁਲਿਸ ਉਹਦੇ ਤੇ ਕੋਈ ਤਸ਼ੱਦਦ, ਕੋਈ ਕਾਰਵਾਈ ਨਾ ਕਰੇ, ਪੰਥ ਉਹਦੇ ਨਾਲ ਆਪਦੀ ਕਾਨੂੰਨੀ ਕਾਰਵਾਈ ਕਰੇ ਤੇ ਭਗਵੰਤ ਸਿੰਘ ਮਾਨ ਸਾਰੇ ਦੋਸ਼ੀਆਂ ਨੂੰ ਸਮੇਤ ਬੇਅਦਬੀ ਵਾਲਿਆਂ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਰੂਪ ਚ ਫੜ ਕੇ ਜੇਲ੍ਹ 'ਚ ਭੇਜੇ ਤਾਂ ਜੋ ਇਹਨਾਂ ਦੀਆਂ ਜਾਨਾਂ ਵੀ ਸੁਰੱਖਿਅਤ ਰਹਿਣ ਤੇ ਕਾਨੂੰਨ ਆਪਣੀ ਕਾਰਵਾਈ ਵੀ ਕਰੇ। ਧੰਨਵਾਦ। ਸੁਖਬੀਰ ਸਿੰਘ ਬਾਦਲ ਤੇ ਘਟਨਾ ਵਾਪਰੀ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਸਾਰੇ ਜਿਹੜੇ ਪੱਖ ਸ਼ਖਸੀਅਤ ਦੇ ਹੈ, ਉਹਨਾਂ ਦਾ ਪੱਖ ਤੇ ਉਹਨਾਂ ਦੇ ਵਿਚਾਰ ਰੱਖੇ। ਜੋ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬਾਨ ਸਨ ਤੇ ਹਨ, ਉਹਨਾਂ ਨੇ ਜੋ ਸਰਬੱਤ ਖਾਲਸੇ ਦੇ ਫੈਸਲੇ ਸੀ ਉਹਨਾਂ ਤੇ ਮੋਹਰ ਲਾ ਦਿੱਤੀ, ਜੋ ਭਾਈ ਗੋਬਿੰਦ ਸਿੰਘ ਨੇ ਦੱਸਿਆ। ਜੇ ਇੱਕ ਵਿਅਕਤੀ ਜਿਹਨੇ ਬਹਿਬਲ ਗੋਲੀ ਕਾਂਡ ਦੇ ਵਿੱਚ ਜ਼ਿੰਮੇਵਾਰੀ ਲੈ ਲਈ ਕਿ ਹਾਂ ਮੈਂ ਕਤਲ ਕੀਤਾ ਤੇ ਅਕਾਲ ਤਖਤ ਦੇ ਜਥੇਦਾਰਾਂ ਨੇ ਵੀ ਕਹਿਤਾ ਕਿ ਤੂੰ ਕਤਲ ਕੀਤਾ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਗਈ ਸਿੱਟ, ਉਹਨੇ ਵੀ ਇਹ ਗੱਲ ਰਿਪੋਰਟ ਦੇ ਦਿੱਤੀ ਕਿ ਇਹਨੇ ਬਹਿਬਲ ਤੇ ਕੋਟਕਪੂਰਾ ਦੇ ਵਿੱਚ ਗੋਲੀ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ, ਫੱਟੜ ਕੀਤਾ, ਐਲ ਕੇ ਯਾਦਵ ਦੀ ਸਿੱਟ ਨੇ। ਅਸੀਂ ਇਹ ਭਗਵੰਤ ਸਿੰਘ ਮਾਨ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਉਹਦੀ ਕਿਹੜੀ ਮਜਬੂਰੀ ਹੈ, ਕਿਹੜਾ ਸਮਝੌਤਾ ਹੈ। ਬੰਦਾ ਮੰਨ ਰਿਹਾ ਕਿ ਮੈਂ ਕਤਲ ਕਰਤੇ, ਮੈਂ ਸਾਰੇ ਗੁਨਾਹ ਕਰਤੇ, ਤੇ ਨਾਲ ਹੀ ਅਕਾਲ ਤਖਤ ਤੋਂ ਦੱਸਿਆ ਜਾ ਰਿਹਾ ਵੀ ਤੂੰ ਦੋਸ਼ੀ ਹੈ ਤੇ ਉਹਦੀ ਬਣਾਈ ਹੋਈ ਸਿੱਟ ਦੋਸ਼ੀ ਕਹਿ ਰਹੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜੀ ਭਗਵੰਤ ਸਿੰਘ ਮਾਨ, ਸੁਖਬੀਰ ਸਿੰਘ ਬਾਦਲ, ਇਸੇ ਤਰ੍ਹਾਂ ਕਾਂਗਰਸ, ਭਾਜਪਾ, ਇਹ ਡਰਾਮੇ ਕਰਦੇ ਆ, ਵਿਰੋਧੀ ਨਹੀਂ। ਜੇ ਵਿਰੋਧੀ ਹੁੰਦੇ ਤਾਂ ਅੱਜ ਤੀਕ ਭਗਵੰਤ ਸਿੰਘ ਮਾਨ ਉਹਨਾਂ ਤੇ ਕੋਈ ਕਾਰਵਾਈ ਕਰਦੇ। ਇਹੀ ਕਾਰਨ ਹੈ, ਜਿਵੇਂ ਡੇਰੇ ਵਾਲਿਆਂ ਦੇ ਭਾਈ ਸਾਹਿਬ ਨੇ ਦੱਸਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾ ਰਹੀਆਂ। ਤੁਹਾਡੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਦਿੱਲੀ ਦੀ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ 'ਚ ਆਪਣਾ ਇਹ ਪੱਖ ਰੱਖਣਾ ਚਾਹੁੰਦੇ ਤੇ ਸੰਸਾਰ ਦੇ ਲੋਕਾਂ 'ਚ ਪੱਖ ਰੱਖਣਾ ਚਾਹੁੰਦੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ, ਅੰਗ ਪਾੜਨ ਵਾਲਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਸਰਕਾਰ ਕੋਈ ਸਜ਼ਾ ਨਹੀਂ ਦਿੰਦੀ। ਜੇ ਬਹਿਬਲ ਤੇ ਗੋਲੀ ਕਾਂਡ ਚਲਾਉਣ ਵਾਲਿਆਂ ਨੂੰ ਸਰਕਾਰ, ਜਿਵੇਂ ਅੱਜ ਕਮਿਸ਼ਨਰ ਨੇ ਕਿਹਾ ਵੀ ਬੰਦੇ ਦਿੱਤੇ ਹੈ, ਜੇ ਉਹਨਾਂ ਨੂੰ ਇਹ ਚਲਾਨ ਪੇਸ਼ ਕੀਤਾ ਹੁੰਦਾ ਕਤਲ ਦੇ ਵਿੱਚ, ਜਿਹੜੀ ਸਿੱਟ ਪਹਿਲਾਂ ਹੀ ਯਾਦਵ ਦੀ ਕਰ ਚੁੱਕੇ ਤੇ ਘਟਨਾ ਵਾਪਰਨੀ ਸੀ। ਇਹਦੇ ਲਈ ਭਗਵੰਤ ਸਿੰਘ ਮਾਨ ਵੀ ਜ਼ਿੰਮੇਵਾਰ ਹੈ, ਕਿਉਂਕਿ ਦੋਸ਼ੀਆਂ ਨੂੰ ਖੁੱਲ੍ਹੇਆਮ ਛੱਡ ਕੇ ਉਹਨਾਂ ਸਾਰਿਆਂ ਨੂੰ ਸਿਕਿਉਰਟੀਆਂ ਦੇ ਕੇ, ਤੇ ਇੱਕ ਸਵਾਲ ਜਿਹੜਾ ਪੰਥ ਦੇ ਅੱਗੇ ਤੇ ਸਾਡੇ ਸਾਰੇ ਦੇ ਅੱਗੇ ਆ ਕਿ ਫਿਰ ਪੰਥ ਇਨਸਾਫ ਲਵੇ ਕਿਵੇਂ, ਪੰਥ ਇਨਸਾਫ ਕਿਵੇਂ ਲਵੇ? ਪਹਿਲਾਂ ਬੇਅੰਤ ਸਿੰਘ ਦਾ ਇੱਥੇ ਕਾਂਡ ਹੋਇਆ, ਇੰਦਰਾ ਗਾਂਧੀ ਨੇ ਜੋ ਕੁਛ ਇੱਥੇ ਵਾਪਰਿਆ, ਕਿਵੇਂ ਇਨਸਾਫ ਲਿਆ ਜਾਵੇ? ਜਿਨ੍ਹਾਂ ਲੋਕਾਂ ਨੇ ਇਨਸਾਫ ਲਿਆ ਹੈ, ਭਾਵੇਂ ਇੰਦਰਾ ਗਾਂਧੀ ਦਾ ਲਿਆ, ਭਾਵੇਂ ਬੇਅੰਤ ਸਿੰਘ ਦਾ ਲਿਆ ਜਾਂ ਹੋਰ ਲਿਆ, ਪੰਥ ਉਹਨਾਂ ਦੇ ਨਾਲ ਆ। ਅੱਜ ਵੀ ਅਸੀਂ ਸਮਝਦੇ ਹਾਂ ਕਿ ਭਾਈ ਜਿਹੜਾ ਚੌੜਾ ਸਾਹਿਬ ਆ, ਉਹਦਾ ਕੋਈ ਕੋਈ ਉਹਨੇ ਜੋ ਉਹਨੇ ਗੁਨਾਹ ਕੀਤਾ ਹੈ, ਉਹਨੇ ਜਾਣ ਸ਼ਰੇਆਮ ਕੀਤਾ ਹੈ, ਪੁਲਿਸ ਉਹਦੇ ਤੇ ਕੋਈ ਤਸ਼ੱਦਦ, ਕੋਈ ਕਾਰਵਾਈ ਨਾ ਕਰੇ, ਪੰਥ ਉਹਦੇ ਨਾਲ ਆਪਦੀ ਕਾਨੂੰਨੀ ਕਾਰਵਾਈ ਕਰੇ ਤੇ ਭਗਵੰਤ ਸਿੰਘ ਮਾਨ ਸਾਰੇ ਦੋਸ਼ੀਆਂ ਨੂੰ ਸਮੇਤ ਬੇਅਦਬੀ ਵਾਲੇ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਰੂਪ ਚ ਫੜ ਕੇ ਜੇਲ੍ਹ 'ਚ ਭੇਜੇ ਤਾਂ ਜੋ ਇਹਨਾਂ ਦੀਆਂ ਜਾਨਾਂ ਵੀ ਸੁਰੱਖਿਅਤ ਰਹਿਣ ਤੇ ਕਾਨੂੰਨ ਆਪਣੀ ਕਾਰਵਾਈ ਵੀ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਿੰਘ ਸਾਹਿਬ, ਸੁਖਬੀਰ ਸਿੰਘ ਬਾਦਲ ਤੇ ਘਟਨਾ ਵਾਪਰੀ ਹੈ, ਉਹਦੇ ਸੰਬੰਧ ਦੇ ਵਿੱਚ ਸਾਡੇ ਸਾਰੇ ਜਿਹੜੇ ਪੱਖ ਸ਼ਖਸੀਅਤ ਦੇ ਹੈ, ਉਹਨਾਂ ਦਾ ਪੱਖ ਤੇ ਉਹਨਾਂ ਦੇ ਵਿਚਾਰ ਰੱਖੇ। ਜੋ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬਾਨ ਹਨ ਤੇ ਹਨ, ਉਹਨਾਂ ਨੇ ਜੋ ਸਰਬੱਤ ਖਾਲਸੇ ਦੇ ਫੈਸਲੇ ਸੀ ਉਹਨਾਂ ਤੇ ਮੋਹਰ ਲਾ ਦਿੱਤੀ, ਜੋ ਭਾਈ ਗੋਬਿੰਦ ਸਿੰਘ ਨੇ ਦੱਸਿਆ। ਜੇ ਇੱਕ ਵਿਅਕਤੀ ਜਿਹਨੇ ਬਹਿਬਲ ਗੋਲੀ ਕਾਂਡ ਦੇ ਵਿੱਚ ਜ਼ਿੰਮੇਵਾਰੀ ਲੈ ਲਈ ਕਿ ਹਾਂ ਮੈਂ ਕਤਲ ਕੀਤਾ ਤੇ ਅਕਾਲ ਤਖਤ ਦੇ ਜਥੇਦਾਰਾਂ ਨੇ ਵੀ ਕਹਿਤਾ ਕਿ ਤੂੰ ਕਤਲ ਕੀਤਾ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਗਈ ਸਿੱਟ, ਉਹਨੇ ਵੀ ਇਹ ਗੱਲ ਰਿਪੋਰਟ ਦੇ ਦਿੱਤੀ ਕਿ ਇਹਨੇ ਬਹਿਬਲ ਤੇ ਕੋਟਕਪੂਰਾ ਦੇ ਵਿੱਚ ਗੋਲੀ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ, ਫੱਟੜ ਕੀਤਾ, ਐਲ ਕੇ ਯਾਦਵ ਦੀ ਸਿੱਟ ਨੇ। ਅਸੀਂ ਇਹ ਭਗਵੰਤ ਸਿੰਘ ਮਾਨ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਉਹਦੀ ਕਿਹੜੀ ਮਜਬੂਰੀ ਹੈ, ਕਿਹੜਾ ਸਮਝੌਤਾ ਹੈ। ਬੰਦਾ ਮੰਨ ਰਿਹਾ ਕਿ ਮੈਂ ਕਤਲ ਕਰਤੇ, ਮੈਂ ਸਾਰੇ ਗੁਨਾਹ ਕਰਤੇ, ਤੇ ਨਾਲ ਹੀ ਅਕਾਲ ਤਖਤ ਤੋਂ ਦੱਸਿਆ ਜਾ ਰਿਹਾ ਵੀ ਤੂੰ ਦੋਸ਼ੀ ਹੈ ਤੇ ਉਹਦੀ ਬਣਾਈ ਹੋਈ ਸਿੱਟ ਦੋਸ਼ੀ ਕਹਿ ਰਹੀ ਹੈ। ਅਸੀਂ ਸਮਝਦੇ ਹਾਂ ਕਿ ਜਿਹੜੀ ਭਗਵੰਤ ਸਿੰਘ ਮਾਨ, ਸੁਖਬੀਰ ਸਿੰਘ ਬਾਦਲ, ਇਸੇ ਤਰ੍ਹਾਂ ਕਾਂਗਰਸ, ਭਾਜਪਾ, ਇਹ ਡਰਾਮੇ ਕਰਦੇ ਆ, ਵਿਰੋਧੀ ਨਹੀਂ। ਜੇ ਵਿਰੋਧੀ ਹੁੰਦੇ ਤਾਂ ਅੱਜ ਤੀਕ ਭਗਵੰਤ ਸਿੰਘ ਮਾਨ ਉਹਨਾਂ ਤੇ ਕੋਈ ਕਾਰਵਾਈ ਕਰਦੇ। ਇਹੀ ਕਾਰਨ ਹੈ, ਜਿਵੇਂ ਡੇਰੇ ਵਾਲਿਆਂ ਦੇ ਭਾਈ ਸਾਹਿਬ ਨੇ ਦੱਸਿਆ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾ ਰਹੀਆਂ। ਤੁਹਾਡੇ ਰਾਹੀਂ ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਦਿੱਲੀ ਦੀ ਸਰਕਾਰ ਨੂੰ ਤੇ ਪੰਜਾਬ ਦੇ ਲੋਕਾਂ 'ਚ ਆਪਣਾ ਇਹ ਪੱਖ ਰੱਖਣਾ ਚਾਹੁੰਦੇ ਤੇ ਸੰਸਾਰ ਦੇ ਲੋਕਾਂ 'ਚ ਪੱਖ ਰੱਖਣਾ ਚਾਹੁੰਦੇ ਹਾਂ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ, ਅੰਗ ਪਾੜਨ ਵਾਲਿਆਂ ਨੂੰ ਸਿਕਿਉਰਿਟੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਸਰਕਾਰ ਕੋਈ ਸਜ਼ਾ ਨਹੀਂ ਦਿੰਦੀ। ਜੇ ਬਹਿਬਲ ਤੇ ਗੋਲੀ ਕਾਂਡ ਚਲਾਉਣ ਵਾਲਿਆਂ ਨੂੰ ਸਰਕਾਰ, ਜਿਹੜੇ ਅੱਜ ਕਮਿਸ਼ਨਰ ਨੇ ਕਿਹਾ ਵੀ ਬੰਦੇ ਦਿੱਤੇ ਹੈ, ਜੇ ਉਹਨਾਂ ਨੂੰ ਇਹ ਚਲਾਨ ਪੇਸ਼ ਕੀਤਾ ਹੁੰਦਾ ਕਤਲ ਦੇ ਵਿੱਚ, ਜਿਹੜੀ ਸਿੱਟ ਪਹਿਲੇ ਹੀ ਯਾਦਵ ਦੀ ਕਰ ਚੁੱਕੇ ਤੇ ਘਟਨਾ ਵਾਪਰਨੀ ਸੀ। ਇਹਦੇ ਲਈ ਭਗਵੰਤ ਸਿੰਘ ਮਾਨ ਵੀ ਜ਼ਿੰਮੇਵਾਰ ਹੈ, ਕਿਉਂਕਿ ਦੋਸ਼ੀਆਂ ਨੂੰ ਖੁੱਲ੍ਹੇਆਮ ਛੱਡ ਕੇ ਉਹਨਾਂ ਸਾਰਿਆਂ ਨੂੰ ਸਿਕਿਉਰਟੀਆਂ ਦੇ ਕੇ, ਤੇ ਇੱਕ ਸਵਾਲ ਜਿਹੜਾ ਪੰਥ ਦੇ ਅੱਗੇ ਤੇ ਸਾਡੇ ਸਾਰੇ ਦੇ ਅੱਗੇ ਆ ਕਿ ਫਿਰ ਪੰਥ ਇਨਸਾਫ ਲਵੇ ਕਿਵੇਂ, ਪੰਥ ਇਨਸਾਫ ਕਿਵੇਂ ਲਵੇ? ਪਹਿਲਾਂ ਬੇਅੰਤ ਸਿੰਘ ਦਾ ਇੱਥੇ ਕਾਂਡ ਹੋਇਆ, ਇੰਦਰਾ ਗਾਂਧੀ ਨੇ ਜੋ ਕੁਛ ਇੱਥੇ ਵਾਪਰਿਆ, ਕਿਵੇਂ ਇਨਸਾਫ ਲਿਆ ਜਾਵੇ? ਜਿਨ੍ਹਾਂ ਲੋਕਾਂ ਨੇ ਇਨਸਾਫ ਲਿਆ ਹੈ, ਭਾਵੇਂ ਇੰਦਰਾ ਗਾਂਧੀ ਦਾ ਲਿਆ, ਭਾਵੇਂ ਬੇਅੰਤ ਸਿੰਘ ਦਾ ਲਿਆ ਜਾਂ ਹੋਰ ਲਿਆ, ਪੰਥ ਉਹਨਾਂ ਦੇ ਨਾਲ ਆ। ਅੱਜ ਵੀ ਅਸੀਂ ਸਮਝਦੇ ਹਾਂ ਕਿ ਭਾਈ ਜਿਹੜਾ ਚੌੜਾ ਸਾਹਿਬ ਆ, ਉਹਦਾ ਕੋਈ ਕੋਈ ਉਹਨੇ ਜੋ ਉਹਨੇ ਗੁਨਾਹ ਕੀਤਾ ਹੈ, ਉਹਨੇ ਜਾਣ ਸ਼ਰੇਆਮ ਕੀਤਾ ਹੈ, ਪੁਲਿਸ ਉਹਦੇ ਤੇ ਕੋਈ ਤਸ਼ੱਦਦ, ਕੋਈ ਕਾਰਵਾਈ ਨਾ ਕਰੇ, ਪੰਥ ਉਹਦੇ ਨਾਲ ਆਪਦੀ ਕਾਨੂੰਨੀ ਕਾਰਵਾਈ ਕਰੇ ਤੇ ਭਗਵੰਤ ਸਿੰਘ ਮਾਨ ਸਾਰੇ ਦੋਸ਼ੀਆਂ ਨੂੰ ਸਮੇਤ ਬੇਅਦਬੀ ਵਾਲੇ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੁਰੰਤ ਰੂਪ ਚ ਫੜ ਕੇ ਜੇਲ੍ਹ 'ਚ ਭੇਜੇ ਤਾਂ ਜੋ ਇਹਨਾਂ ਦੀਆਂ ਜਾਨਾਂ ਵੀ ਸੁਰੱਖਿਅਤ ਰਹਿਣ ਤੇ ਕਾਨੂੰਨ ਆਪਣੀ ਕਾਰਵਾਈ ਵੀ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਿੰਘ ਸਾਹਿਬ।